ਓ ਯਾਰ, ਕੋਈ ਨਹੀਂ, ਕਰ ਲਓ।
ਕੋਈ ਨਹੀਂ।
ਬਲਾਸਟ ਹੋਇਆ। ਬਲਾਸਟ ਹੋਣ ਤੋਂ ਬਾਅਦ ਇਹਦੇ ਦੋ ਕੈਜੂਅਲਟੀਜ਼ ਹੋਈਆਂ ਹੈ।
ਕਿੰਨੇ ਜ਼ਖਮੀ ਦੱਸੇ ਜਾਂਦੇ?
ਅ, ਦੋ ਚਾਰ ਜਣੇ ਜ਼ਖਮੀ ਵੀ ਹੈ, ਉਹਨਾਂ ਨੂੰ
ਕਿੰਨੇ ਕੁ ਜਣੇ?
ਸਰ, ਕਾਰਨ ਕੀ ਰਿਹਾ ਹੈ?
ਇਹ ਅਜੇ ਅ, ਇਹ ਪ੍ਰੀਲਿਮਿਨਰੀ ਉਹ ਹੈ, ਅਸੀਂ ਤੁਹਾਨੂੰ ਸਾਰੀ ਇਹਦੀ ਡਿਟੇਲਿੰਗ ਤੁਹਾਨੂੰ ਬਾਅਦ ਚ ਦੱਸਦੇ ਹਾਂ।
ਹੋ ਕੀ ਰਿਹਾ ਸੀ?
ਇੱਥੇ ਬੇਸਿਕਲੀ ਇਹ ਫੈਕਟਰੀ ਦੇ ਵਿੱਚ ਆਕਸੀਜਨ ਸਿਲੰਡਰ ਭਰਦੇ ਆ, ਹਾਂਜੀ।
ਤੇ ਸਰ, ਇਹਨਾਂ ਜਿਹੜੇ ਅਹ, ਇਹਨਾਂ ਕੋਲ ਏਸੀ ਪਰਮਿਸ਼ਨ ਹੈਗੀ ਸੀ ਇਹਨਾਂ ਕੋਲ ਜਿਹੜੀ ਕਿ ਫਾਇਰ ਐਨਓਸੀ ਵਗੈਰਾ ਜਿਹੜੀ ਜਾਰੀ ਹੁੰਦੀ ਹੈ?
ਹਾਂ, ਉਹ ਸਾਰੀਆਂ ਅਸੀਂ ਹੁਣ ਇਹਦੇ ਇੱਕ ਅ, ਅਸੀਂ ਅਜੇ ਇਹਨਾਂ ਨੂੰ ਮੂਵ ਕਰ ਰਹੇ ਹਾਂ, ਜਿਹੜੇ ਕੈਜੂਅਲਟੀਜ਼ ਹੋਈਆਂ ਤੇ ਉਹਨਾਂ ਨੂੰ ਪੇਸ਼ੈਂਟਸ ਨੂੰ ਭੇਜਿਆ ਹੈ, ਤੇ ਬਾਕੀ ਡਿਟੇਲਿੰਗ ਤੁਹਾਨੂੰ ਇਸ ਤੋਂ ਬਾਅਦ ਵੱਖਰੇ ਤੌਰ ਤੇ ਦੱਸਾਂਗੇ।
ਕਿੰਨੀਆਂ ਕੈਜੂਅਲਟੀ?
ਜੀ, ਅੱਜ ਨਾ ਹਾਈਟੈਕ ਇੰਡਸਟਰੀਜ਼ ਨੇ, ਜਿੱਥੇ ਆਕਸੀਜਨ ਸਿਲੰਡਰਸ ਦੀ ਭਰ ਨੂੰ ਭਰਿਆ ਜਾਂਦਾ ਹੈ, ਉੱਥੇ ਆਕਸੀਜਨ ਸਿਲੰਡਰ ਬਲਾਸਟ ਹੋ ਗਏ, ਜਿਹਦੇ ਕਰਕੇ ਦੋ ਕੈਜੁਅਲਿਟੀਜ਼ ਹੋਈਆਂ ਨੇ ਤੇ three to four injuries, injured patients ਨੇ। ਇੰਜਰਡ ਪੇਸ਼ੈਂਟਸ ਨੂੰ ਤਾਂ ਅਸੀਂ ਹਸਪੀਟਲ ਭੇਜ ਦਿੱਤਾ ਹੈਗਾ ਤੇ ਜਿਹੜੀ ਕੈਜੁਅਲਿਟੀਜ਼ ਨੇ, ਉਹਨਾਂ ਨੂੰ ਪੋਸਟਮਾਰਟਮ ਲਈ ਭੇਜ ਰਹੇ ਹਾਂ ਜੀ।
ਕਾਰਨ ਕੀ ਹੈ ਮੈਡਮ?
That is a matter of investigation ਜੀ, ਹਾਲੇ ਕੁਛ ਉਹ 'ਤੇ ਕਮੈਂਟ ਨਹੀਂ ਕੀਤਾ ਜਾ ਸਕਦਾ।
ਬਲਾਸਟ ਇੰਨਾ ਖਤਰਨਾਕ ਸੀ, ਸ਼ੀਸ਼ੇ ਵਗੈਰਾ ਸਾਰੇ?
ਹਾਂਜੀ, ਪੂਰੀ ਰੂਫ ਜਿਹੜੀ ਹੈਗੀ ਹੈ, ਉਹ ਸਾਰੀ ਜੀ ਉਹ ਉੱਡ ਗਈ ਹੈਗੀ ਹੈ। ਬਲਾਸਟ ਇੰਨਾ ਜ਼ਿਆਦਾ ਡੇਂਜਰਸ ਸੀਗਾ। ਸੋ ਬਾਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਣਗੀਆਂ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you.
ਇੱਕ ਮਿੰਟ।